ਇੱਕ ਦਿਨ ਅੱਗੇ ਮਨਪ੍ਰੀਤ ਜਿੱਦ ਕਰਨ ਲੱਗ ਗਈ ਆ ਵੱਟ ਤੋਂ, ਕਹਿੰਦੀ ਘਾਹ ਮੈਂ ਕਢਾਉਣਾ, ਮੈਂ ਕਿਹਾ ਕਢਾ ਲਾ। ਉੱਦਣ ਮੈਂ ਕਹਿੰਦਾ 3 ਕਿੱਲੇ ਲੰਬੀ ਵਾਟ ਹੋਣੀ ਆ, ਵੱਧੇ ਹੋਣੀ ਆ। ਨੂਰ ਕੁੱਤਿਆਂ ਤੋਂ ਨਹੀਂ ਡਰੀ ਹੈਗੀ, ਐਂ ਪਾਣੀ ਲੈ ਕੇ ਆ ਗਈ। ਫੇਰ ਡਰੇ, ਫੇਰ ਨਾਲ ਐਂ ਤਾਂ ਘਾਹ ਵੀ ਸਟਾ ਕੇ ਗਈ ਆ ਸਾਰਾ ਸਾਡੇ ਨਾਲ। ਆ ਵੱਟ ਤੋਂ ਘਾਹ ਵੱਢ ਦੇ ਦਾਤੀ ਨਾਲ। ਹਾਂ, ਚੱਲ ਚੱਲ। ਮੋਟਰ ਬੰਦ ਕਰ ਦੇਣੀ ਆਪਾਂ 10 ਮਿੰਟ, ਤੇ ਤੋਂ ਹੀ ਲੱਗਣੀ। ਇਹਨੇ ਉਤਰ ਜਾਣਾ 10-20 ਮਿੰਟ ਚ ਪਾਣੀ ਨੇ। ਆ ਵੱਟ ਟੱਪਦਾ ਨੇ ਹਟ ਜਾਣਾ। ਹਾਂ, ਚੱਕ ਲਈ ਮਾੜੀ ਜਿਹੀ ਟੋਕ ਇਹ ਚ ਨੂੰ ਮੂਹਰੇ, ਹਾਂ।
ਇੱਧਰ ਨੂੰ ਨਿਕਲੂ ਪਾਣੀ।
ਥੋੜ੍ਹੀ ਜਿਹੀ ਬਸ, ਜ਼ਿਆਦਾ ਡੂੰਘੀ ਨਾ ਕਰੀਂ। ਚੱਲ, ਬਸ, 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 ਚੱਲ।
ਫਿਰ ਇਹ 'ਚੋਂ ਪਾਣੀ ਨਿਕਲ ਜਾਊਗਾ ਆਪਣੇ ਖੇਤ 'ਚ।
ਲਾ ਦੇਣਾ, ਪਾਣੀ ਚੱਲਦਾ ਬਥੇਰਾ। ਚੱਲ, ਆਹ ਟੋਕ ਚੱਕ ਤੀ। ਜੇ ਕੱਖ ਕੱਢਦੇ ਆ, ਫਿਰ ਤਾਂ ਇੱਕ ਡੱਕਾ ਵੀ ਖੜ੍ਹਾ ਬੁਰਾ ਲੱਗਦਾ ਹਨਾ, ਵੀ ਇਹ ਕਾਹਤੇ ਰਹਿ ਗਿਆ ਹੁਣ। ਸਾਫ਼ ਖੇਤ ਸੋਹਣਾ ਲੱਗਦਾ ਫਿਰ। ਆਹ ਗਲਾਸ ਚੱਕ ਲਾ, ਕਹੀ ਰੱਖ ਦੇ ਉਰੀ ਬਸ। ਦਾਤੀਆਂ ਪਈਆਂ ਨੇ ਆ ਨੱਕੇ ਤੇ ਹਰਾ ਵੱਢਣ ਨੂੰ, ਕੱਲ੍ਹ ਨੂੰ ਇੱਥੋਂ ਚੱਕ ਲੈਣੀਆਂ ਨੇ ਆਪਾਂ ਨੇ। ਲਿਆ ਫੜਾ। ਹੈਂ? ਸਰੀਰ ਜਵਾਬ ਦੇ ਗਿਆ, ਤੈਂ ਹੀ ਪੰਗਾ ਕਰਾਇਆ, ਹਾਲੇ ਤਾਂ ਹਵਾ ਚੱਲਦੀ ਆ।
ਕੰਮ ਤਾਂ ਘਰ ਦਾ ਸਾਰਾ ਨਿਬੜਿਆ ਹੋਇਆ, ਚਾਹ ਚੂਹ ਰਹਿੰਦੀ ਹੋਊਗੀ।
ਚੱਲ। ਆਹ ਕਿੱਥੋਂ ਪਾਣੀ ਰਿਸੀ ਜਾਂਦਾ ਸਵੇਰ ਦਾ, ਆਹ ਪਾਣੀ ਜਿਹਾ ਰਿਸੀ ਜਾਂਦਾ। ਪਾਣੀ ਮੋਟਰ ਦਾ ਇੰਨਾ, ਮਾੜਾ ਜਿਹਾ ਬੰਦਾ ਵਿੱਚ ਖੜ੍ਹ ਜਾਵੇ, ਜਦੇ ਉੱਪਰ ਨੂੰ ਚੱਲ ਪੈਂਦਾ ਖਾਲ। ਖਾਲ ਨੂੰ ਮਿੱਟੀ ਲਾਉਣੀ ਪੈਣੀ ਆ, ਕਾਹ ਦੇ ਖੱਡ ਪੈ ਜਾਣੀ ਆ।
ਬੰਦ ਕਰ ਦੋ, ਹਰਾ ਭਰ ਜਾਂਦਾ।
ਕੱਖ ਬੀਜਣੇ ਆ।
ਹਾਂ। ਆਪ ਕਹਿੰਦੇ ਮਾਣ 2-4 ਦਿਨ ਦੇਖ ਕੇ ਪਾਣੀ ਲਾਈਂ, ਹਰਾ ਬੀਜ ਹੋ ਜਾਵੇ।
ਹੈਂ?
ਨਹੀਂ, ਹਰਾ ਬੀਜ ਹੋ ਜਾਵੇ।
ਹਰਾ ਤਾਂ ਬੀਜਾਂਗੇ ਹੀ ਹੁਣ।
ਆ ਮੱਕੀ ਇੰਨੀ ਸੋਹਣੀ ਤੀ, ਮੈਂ ਸੌ ਸੁੱਖ ਸੁੱਖਦਾ ਤਾਂ ਮੈਂ ਲੈ ਵੀ ਹੁਣ ਆ ਵਿੱਚ ਕਾਹਨੂੰ ਗੰਦ ਖਾਨੇ ਦੇ ਕੱਖਾਂ 'ਚ ਜਾਂਦੇ ਆ, ਸੌ ਉਹਦਾ ਕਹਿਣਾ ਸਪੜਾ ਹੁੰਦਾ।
ਟੋਕਰੀ ਵਾਲਾ ਇਹ ਕੱਖ।
ਬਸ ਟੋਕਰੀਆਂ ਨੂੰ ਰਹਿਣ ਦੇ, ਆ ਜਾ।
ਟੋਕਰੀ ਵਾਲਾ
ਸੌ ਸਪੜਾ ਹੁੰਦਾ ਵਿੱਚ ਸੱਪ ਸੁੱਪ। ਜ਼ਰੂਰ ਲੜਾਉਣੇ ਆ ਉਹ ਜ਼ਰੂਰ, 100 ਜਾਨਵਰ ਹੁੰਦਾ।
ਦੇਖ ਕੱਪੜੇ ਦਾ ਹਾਲ।
ਹੈਂ?
ਕੱਪੜੇ ਦਾ ਹਾਲ।
ਕੱਪੜਿਆਂ ਦਾ ਹਾਲ ਤਾਂ ਮੰਦਾ ਹੋਣਾ ਹੀ ਤਾਂ।
ਉਹਨਾਂ ਦਾ ਜੀਰੀ ਦਾ ਬੀਜ ਹੋਰ ਆ ਹਨਾ।
ਹਰੇਕ ਦੀ ਹੋਰ ਵੀ ਲਾਇਆ ਹੋਇਆ, ਹਰੇਕ ਦੇ ਨਵੇਂ ਵੀ ਲਾਏ ਹੋਏ।
ਮੇਰਾ ਘਰ ਗੋਗੀ ਆਉਂਦਾ ਇੱਧਰ ਨੂੰ ਦੇਖਦਾ।
ਲਓ ਜੀ। ਹਾਂ,
ਗੋਗੀ ਆਉਂਦਾ ਇੱਧਰ ਨੂੰ ਦੇਖਦਾ।
ਆਪਣਾ ਲਾਇਆ ਪਾਲਕ, ਮੂਥੀ ਕਹੇ ਹੋ ਗਿਆ, ਮੇਥੀ, ਧਨੀਆ ਕੁਛ ਨਹੀਂ ਜੰਮਿਆ। ਇਹ ਕਈ ਸਾਲ ਹੋ ਗਏ ਮਨਪ੍ਰੀਤ ਦੇ ਹੱਥਾਂ ਦਾ ਹੀ ਜੰਮਦਾ ਹੁਣ।
अब हम लगाएंगे।
ਹੈਂ?
हम लगाएंगे।
ਹੁਣ ਤੂੰ ਲਗਾਏਂਗੀ? ਤੂੰ ਲਾ ਲਈ ਹੁਣੇ ਤੋਂ ਹੀ ਲਗਾਉਣਾ।
ਕੁਦਰਤੀ ਨਹੀਂ ਹੁੰਦਾ ਵੀ ਕਈ ਵਾਰ। ਗੋਗੀ ਆਉਂਦਾ ਇੱਧਰ ਨੂੰ, ਸੁਣ ਲਾ ਉਹਦੀ ਕੀ ਕਹਿੰਦਾ।
ਜਿਹੜਾ ਮੈਨੂੰ ਹੁੰਦਾ ਤਾਂ ਵੀ। ਹੈਲੋ ਹੈਲੋ ਐਵਰੀਵਨ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਵਧੀਆ ਹੋਵੋਗੇ। ਸੋ ਹਾਲਤ ਆਪਣੀ ਇਗਨੋਰ ਕਰਨ ਵਾਲੀ ਆ, ਦੇਖ ਲਓ ਕੀ ਹਾਲ ਆ। ਇਹ ਹਾਲਤ ਦੀ ਜ਼ਿੰਮੇਵਾਰ ਆ ਮਨਪ੍ਰੀਤ ਕੌਰ ਗਿੱਲ, ਜਿਹਨੇ ਮੈਨੂੰ ਇਹੋ ਜਿਹੇ ਕੰਮ ਲਈ ਮਜਬੂਰ ਕੀਤਾ ਵੀ ਚੱਲ ਹੈਲਪ ਕਰਨ ਵਾਲੇ ਕੀ ਵਾਰ ਮਾਰ ਲੈਂਦਾ ਵੀ ਕੰਮ ਤਾਂ ਕੁਝ ਵੀ ਨਹੀਂ ਆਪਾਂ ਹੁਣ ਕਰਿਆ ਆਉਣਾ।
ਫਿਰ ਦੱਸ ਚਾਹੇ ਕੁਛ ਵੀ ਹੋ ਜਾਵੇ, ਦਮ ਟੁੱਟ ਜਾਵੇ ਚਾਹੇ ਮੇਰਾ, ਕਰਾ ਕੇ ਤਾਂ ਨਿਕਲਦੇ ਆ।
ਹਾਂ,
ਫਿਰ ਮੈਂ ਤਾਂ ਉਹ ਤਾਂ ਤੈਨੂੰ ਬਾਹਰ ਕੇ ਨਿਕਲੇ ਆਉਂਦੀ ਆ।
ਇਹਨੇ ਪੰਪ ਪੰਪ ਦੇ ਕੇ ਵਿੱਚ ਵਾੜਤਾ ਵੀ ਚੱਲ ਚੱਲ ਚੱਲ, ਆਪਾਂ ਹੁਣ ਜੀਰੀ ਚੋਂ ਘਾਹ ਕੱਢ ਦੇਣਾ। ਇੱਧਰ ਨੂੰ ਘੁੰਮੀ, ਹਾਲਤ ਦੇਖੋ ਆਪ ਦੀ ਵੀ।
ਪਰ ਫਿਰ ਅਸੀਂ ਟੂਰ ਤੇ ਜਾਣਾ ਸੀ ਤਾਂ ਚਾਅ ਤੇ ਕੰਮ ਕਰ ਦਿੰਦੇ ਆ, ਫਿਰ ਟੂਰ ਕੈਂਸਲ ਕਰ ਦਿੰਦੇ ਆ।
ਚੱਲ ਹਾਂ, ਇਹ ਜਾ ਰਹੇ ਨੇ ਵਰਲਡ ਟੂਰ ਤੇ, ਮੌਰੀਸ਼ੀਅਸ ਤੋਂ ਸ਼ੁਰੂ ਹੋ ਕੇ
ਅੱਜ ਖਬਰ ਕਿੱਦਣ ਜਾਣਾ, ਜਾਂਦੇ ਆ ਹਾਂ ਵੀ ਬਾਹਰ।
ਟੂਰ ਸ਼ੁਰੂ ਹੋ ਰਿਹਾ ਇਹਨਾਂ ਦਾ।
ਕੰਮ ਕਰ ਕਹਿ ਦਿੰਦੇ ਆ ਕੰਮ ਕਰਕੇ ਜਾਵਾਂਗੇ, ਫਿਰ ਰਹਿ ਜਾਂਦਾ।
ਜੀਰੀ ਚੋਂ ਇਹਨੇ ਦੇ ਦੂ ਕੇ ਪੰਪ ਵਾੜਤਾ, ਕੱਖ ਕੱਢਣਾ ਕੱਖ ਕੱਢਣਾ, ਕੱਖ ਨੇ ਕਰਾਤੀ ਬੱਸ।
ਘਮੇਰ ਆਉਣ ਲੱਗ ਪਈ।
ਹਾਂ, ਘਮੇਰ ਆਉਣ ਲਾਈ ਪਈ ਆ।
ਘਮੇਰ ਆਉਣ ਲੱਗ ਪਈ ਆ।
ਹਾਲ ਤਾਂ ਕਹਿੰਦੀ ਮੈਂ ਰੇਹ ਪਾਉਣਾ ਤੇਰੇ ਨਾਲ, ਮਾਸੀ ਰੋਕੀ ਆ, ਮੈਂ ਰੇਹ ਨਹੀਂ ਤਾਂ ਪਾਉਣਾ। ਆ ਵੀ ਕੱਢੀ ਮੈਂ ਵੀ ਇੱਕ ਕੱਖ ਹੁਣ ਥੱਲਿਓਂ ਫੜਿਆ ਕਰ ਥੋੜਾ ਜਿਹਾ। ਚੱਲ ਖੇਤੀ ਸਿਖਾਤੀ ਇਹਨੂੰ ਪੂਰੀ ਸਾਰੇ ਕਿਆ।
ਹੈਂ?
ਪਹਿਲਾਂ ਕਹੂਗਾ ਵੀ ਮੈਂ ਬਹੁਤ ਤਕੜੀ ਆ।
ਹਾਂ, ਜਾਨ ਹੈ ਨਹੀਂ, ਮੁੜ ਕੇ ਸਾਹ ਚੜ੍ਹ ਜਾਂਦਾ। ਪੰਗਾ ਨਾਲ ਮੇਤੋਂ ਕਰਾਉਂਦੀ ਆ, ਮੇਰੀ ਢੂਹੀ ਦੁਖਦੀ ਆ।
ਫਿਰ ਹੁਣ ਦੱਸ ਫਿਰ ਕੌਣ ਕੱਢਦਾ? ਮੱਲ ਦਿੰਦਾ ਉਹ, ਫਿਰ ਪੈਸੇ ਦਿੰਦਾ। 1000 ਰੁਪਏ ਚ ਕੱਢਣਾ ਤਾਂ ਅਗਲੇ ਨੇ।
1000 ਰੁਪਏ 'ਚ ਤਾਂ ਕੱਢਣਾ ਤਾਂ ਅਗਲੇ ਨੇ, ਉਹ ਤੋਂ ਵੱਧ ਦੀਆਂ ਤਾਂ ਆਪਾਂ ਦਵਾਈਆਂ ਖਾ ਜਾਣੀਆਂ ਨੇ। ਫੇਰ ਜਿਹੜਾ ਅਗਲੇ ਨੇ ਮੈਨੂੰ ਕਹੀ ਜਾਣਾ, ਤੂੰ ਇਹਨੂੰ ਲਾਈ ਜਾਂਦਾ, ਇਹਨੂੰ ਲਾਈ ਜਾਂਦਾ, ਉਹ ਲੈ ਜਾ। ਇਹ ਤਾਂ ਨਹੀਂ ਵੀ ਤੂੰ ਆਪ ਨਹੀਂ ਹਟਦੀ।
ਇਹਨੂੰ ਪਤਾ ਵੀ ਮੈਂ ਲਾਉਣੀ ਆ।
ਹਾਂ, ਲਾਉਂਦੀ ਤੂੰ ਆ। ਚੱਲ, ਚੱਲਦਾ ਪਾਣੀ ਐਨ।
ਹਾਂ, ਬਸ।
ਪੈਪ ਖੁੱਲ੍ਹੇ ਨੇ, ਚੱਲ ਚੱਲੀਏ। ਕਿੱਧਰ ਨੂੰ ਜਾਣਾ? ਇੱਧਰ ਨੂੰ ਜਾਣਾ ਤਾਂ ਉੱਧਰ ਨੂੰ ਜਾਣਾ?
ਇੱਧਰ ਨੂੰ ਚੱਲ, ਉੱਧਰ ਨੂੰ ਤਾਂ ਬਾਹਲੀ ਵਾਟ ਆ ਭਾਈ।
ਚੱਲ ਹੋ ਮੂਹਰੇ ਫਿਰ, ਜੇ ਬਾਹਲੀ ਵਾਟ ਆ ਉੱਧਰ ਨੂੰ।
ਇੱਧਰ ਨੂੰ ਤਾਂ ਨੇੜੇ ਆ।
ਹੈਂ?
ਨੇੜੇ ਆ ਉੱਧਰ ਨੂੰ।
ਅਸੀਂ ਬਸ ਆਹ ਪੈਪ ਖੋਲ੍ਹ ਜਾਂਦੇ ਹਾਂ, ਸਾਡਾ ਇੱਥੋਂ ਹੀ ਚੱਲੀ ਜਾਂਦਾ ਕੰਮ। 1.5 ਕਿੱਲੇ ਦਾ ਪਲਾਟ ਆ ਉਹ, ਪੈਪਾਂ 'ਚ ਵੀ ਭਰ ਜਾਂਦਾ। ਆਹ 1.25 ਕਿੱਲੇ 'ਚ ਅਸੀਂ ਵੱਟੇ ਨਹੀਂ ਪਾਏ ਸੀ ਕੋਈ।
ਪਿਛਲੀ ਵਾਰ ਵੀ ਕੱਢਿਆ ਸੀ।
ਇੱਧਰ ਨੂੰ ਵੀ ਕੱਢ ਦਿੰਦੇ ਆ ਪਾਣੀ ਅਸੀਂ, ਹੈਂ?
ਮੇਰੇ ਪੈਰ 'ਚ ਰੋੜੀ ਵੜ ਗਈ ਤੇ ਐਂ ਤੀ ਵੀ ਕਿਸੇ ਚੀਜ਼ ਨੇ ਉਹ ਕਰ ਲਿਆ।
ਹਾਂ, ਡੰਗ ਮਾਰਿਆ। ਪਿਛਲੀ ਵਾਰ ਇਹ ਤਾਂ ਉਹ ਮਾਂ ਵੀ ਤੇ ਚੁੱਭ ਗਈ ਰੋੜੀ ਪੈਰ 'ਚ।
ਹਾਂ, ਪੈਰ ਸੁੱਜ ਗਿਆ। ਕੁਛ ਨਹੀਂ ਕੱਖ ਦਿੱਤਾ, ਐਡਾ ਐਡਾ ਆਪਣੇ ਜਿੱਦਾਂ।
ਰੋੜੀ ਕੀ ਚੁੱਭੀ, ਵਹਿਮ ਪੈ ਗਿਆ ਇਹਨੂੰ, ਕਹਿੰਦੀ ਮੇਰੇ ਤਾਂ ਸੱਪ ਲੜ ਗਿਆ। ਸੱਪ ਦੀ ਮਿੱਟੀ ਲੱਗ ਗਈ।
ਮਿੱਟੀ ਲੱਗ ਗਈ, ਪੈਰ ਸੁੱਜ ਗਿਆ।
ਮਿੱਟੀ ਲੱਗ ਗਈ, ਪੈਰ ਸੁੱਜ ਗਿਆ। ਭਾਈ ਅਸੀਂ ਪਹਿਲਾਂ ਤਾਂ ਮੋਚ ਵਾਲੇ ਕੋਲ ਗਏ, ਉਹਨੇ ਇੱਜ਼ਤ ਮਾਣ ਬਹੁਤ ਕਰਿਆ ਸਾਡਾ। ਉਹ ਤੋਂ ਬਾਅਦ ਅਸੀਂ ਮਨੇਲੇ ਮਾੜੀ ਦੇ ਮੱਥਾ ਟੇਕ ਕੇ ਆਉਂਦੇ ਰਹੇ ਦੋ ਪਤਾ ਨਹੀਂ ਤਿੰਨ ਦਿਨ। ਜਾਨੂੰ ਪਤਾ ਲੱਗਿਆ ਇੱਕ ਹੋਰ ਮੋਚ ਵਾਲੇ ਕੋਲ ਗਏ, ਉਹ ਤਾਂ ਕਹਿੰਦਾ ਜੀ ਮੈਂ ਖਿੱਚ ਕੇ ਮੋਚ ਤਾਰੂੰਗਾ। ਜਾਨੂੰ ਫਿਰ ਆਪਾਂ ਘਰੇ ਹੀ ਆਪਣੀ ਪ੍ਰੈਕਟਿਸ ਕਰ ਕਰ ਕਰਕੇ ਭਾਈ ਇਹਨੂੰ ਆਰਾਮ ਲਿਆਂਦਾ। ਮੈਂ ਵੀ ਆ ਵੀ ਖਿੱਚੀ ਲੱਗੀ ਤਾਂ ਹੁਣ ਪਾਣੀ ਦੀ ਥਿਆ ਹੋਈ ਹੋਈ ਆ। ਆਹਾ, ਮੈਂ ਤਾਂ ਕਾਹਲ ਚੋਂ ਹੀ ਪਹਿਲਾਂ ਗਲਾਸ ਭਰਨ ਲੱਗਿਆ ਤਾ।
ਮੈਂ ਵੀ ਫਿਰ।
ਆਹ ਜੀਰੀ ਦਾ ਬੂਟਾ ਤਾਂ ਵਿੱਚੇ ਰੱਖ ਦੇ, ਕੱਖ ਕੱਢ ਲੈ ਚੋਂ, ਦੋ ਬੂਝੇ ਨੇ। ਬਸ ਆਪੇ ਜੜ ਜਾਣੀ ਜੀਰੀ ਤਾਂ, ਹੁਣ ਧੋ ਦੇ ਬਸ।
ਫਿਰ ਮੈਂ ਕਾਹਨੂੰ ਮਿੱਟੀ ਫਿਰ ਵੀ ਸੌ ਪਾਪਾਂ ਚ ਹੀ ਹੋ ਕੇ ਆਉਂਦਾ।
ਮੈਂ ਤਾਂ ਲੱਗਿਆ ਤਾ ਤੈਨੂੰ ਕਹਿਣ ਵੀ ਇੱਕ ਗਲਾਸ ਭਰ ਦੇ।
ਲੱਗੀ ਸੀ ਜਿੱਥੋਂ ਨਿਕਲਦਾ।
ਉੱਥੋਂ ਹੀ ਕਹਿਣ ਲੱਗਿਆ ਤਾ ਮੈਂ ਵੀ, ਇੱਕ ਆਹ ਫੜੀਂ ਕਹੀ ਯਾਰ, ਮੈਂ ਆਹ ਵੀ ਖਿੱਚਦਾ ਬੂਟਾ। ਹੁਣ ਜਿਹੜੇ ਦਿਖੀ ਜਾਂਦੇ ਆ, ਹੁਣ ਛੱਡ ਨਹੀਂ ਹੁੰਦੇ।
ਚੱਲ, ਲੈ ਮੈਂ ਖਿੱਚ ਦਿੰਦੀ ਹਾਂ।
ਆਏ ਵਿੱਚ ਵੜਨਾ ਪੈਣਾ ਏ। ਆਹ ਫੜ।
ਹਰਿਆਈ ਜੀ ਇੱਥੇ ਨਿਕਲ ਕੇ ਨਹੀਂ ਵੜ ਹੁੰਦਾ।
ਹਰਿਆਈ ਦੀ ਤਾਂ ਕੋਈ ਕਾਮਤ ਨਹੀਂ।
ਮੇਰੀ ਧੀ ਘਰੇ ਹੁੰਦੀ ਤਾਂ ਲੈ ਆਉਣਾ ਤਾ ਪਾਣੀ।
ਫੋਨ ਪਹਿਲਾਂ ਵਿੱਚ ਪਾਉਣ ਦੋ, ਬੂਟਾ ਕੈੜਾ ਹੈ।
ਇਧਰੋਂ ਚੱਕ ਲਾ, ਆਹ ਚੱਕ ਲਾ ਬਰੀਕ, ਇੱਧਰ ਦੇਖ, ਆਹ ਨਿੰਬੂ ਜੜ 'ਚ ਦੇਖ, ਇੱਧਰ ਫਾਲਤੂ ਆ।
ਨਹੀਂ। ਐਡੀ ਦੂਰ ਕਿੱਥੇ ਲੈ ਕੇ ਜਾਊਂਗੀ?
ਚੇਪਾ ਹੀ ਘੁਮਾਉਣਾ। ਲਓ ਜੀ, ਆਪਾਂ ਲੱਗੇ ਹੋਏ ਸਬਜ਼ੀ ਲਾਉਣ।
ਬੈਠਾ।
ਪਹਿਲਾਂ ਲਾਈ ਸੀ ਇੱਕ ਦਿਨ, ਹਾਂ, ਉਹ ਕਾਮਯਾਬ ਨਹੀਂ ਹੋਈ ਸਾਡੀ ਸਬਜ਼ੀ।
ਉਹ ਤੁਸੀਂ ਲਾਈ।
ਉਹ ਮੈਂ ਲਾਈ ਤੀ। ਹੁਣ ਕਈ ਸਾਲਾਂ ਦਾ ਕੰਮ ਆ ਇਹ, ਮਨਪ੍ਰੀਤ ਨੂੰ ਦਿੱਤਾ ਹੋਇਆ ਚਾਰਜ।
ਯੂਨੀਵਰਸਿਟੀ ਵਾਲੇ ਆਏ ਨੇ, ਪੁਸ਼ਟੀ ਕਰੀ ਆ ਮਿੱਟੀ।
ਆਪਾਂ ਲਾ ਕੀ ਕੀ ਰਹੇ ਹਾਂ, ਤੁਹਾਨੂੰ ਇਹ ਵੀ ਦਿਖਾ ਦਿੰਦੇ ਹਾਂ ਹੁਣ। ਲਾਈਨ ਵਾਈਜ਼ ਕਰ ਲਵਾਂ, ਫਿਰ ਦਿਖਾਉਣਾ ਤੁਹਾਨੂੰ ਵੀ ਕੀ ਕੀ ਆਈਟਮ ਆ। ਠੀਕ ਨੀ? ਕਿਉਂਕਿ ਆਈਟਮਾਂ ਅਸੀਂ ਬਹੁਤ ਲਾ ਦੇਣੀਆਂ ਨੇ ਅੱਜ। ਇਹ ਗਾਜਰ ਆ, ਇਹ ਮੂਲੀ ਹੈ।
ਝੋਟੇ ਦੇ ਸਿਰ ਵਰਗੀ।
ਇਹ ਵੀ ਮੂਲੀ ਹੈ, ਇਹ ਵੀ ਮੂਲੀ ਹੈ। ਆਹ ਸਿੰਗਰਾ ਹੈ। ਹੈਂ?
ਆਹ ਹੁਣ ਮੈਨੂੰ ਮਾੜੀ ਲੱਗੀ ਜਾਂਦੀ।
ਨਹੀਂ ਲੱਗਦੀ, ਬੇਫਿਕਰ ਹੈ। ਭਿੰਡੀ, ਭਿੰਡੀ, ਮੇਥੀ। ਲਓ ਜੀ, ਕਰੋ ਚੈੱਕ ਫਿਰ ਕਰਾਂ। ਸਭ ਤੋਂ ਪਹਿਲਾਂ ਧਨੀਆ।
ਆਹ ਨਹੀਂ ਲਾਉਣੀ।
ਗਾਜਰ, ਉਹ 'ਚ ਵੀ ਗਾਜਰ ਆ ਜਿਹਨੂੰ ਰਬੜ ਪਾਈ ਹੋਈ ਆ ਪਰੇ। ਤੇ ਆਹ ਦੋ ਪੁੜੀਆਂ ਮੂਲੀ ਦੀਆਂ ਨੇ।
ਇਹਦੀ ਮੌਸਮ ਚਲੀ ਗਈ।
ਦੋ ਧਨੀਏ ਦੀਆਂ ਨੇ, ਦੋ ਪਾਲਕ ਦੀਆਂ ਨੇ ਤੇ ਦੋ ਮੂਲੀ ਫੇਰ ਆ ਗਈ। ਇੱਕ ਭਿੰਡੀ, ਆਹ ਭਿੰਡੀ, ਆਹ ਮੇਥੀ ਆ ਤੇ ਮੇਥੇ ਨੇ ਇਹ 'ਚ, ਆਹ ਸਿੰਗਰੇ ਨੇ।
ਆਹ ਦੋ ਨਹੀਂ ਲਾਉਣੀਆਂ ਹੁਣ।
ਠੀਕ ਆ, ਤੇ ਆਹ ਚੌੜੇ ਪੱਤੇ ਵਾਲੀ ਸਰੋਂ, ਇਹ ਕੀ ਕਰਨੀ ਆ?
ਮਹਾ ਆਹ ਦੇ ਦੋ ਦੀ ਤਾਂ ਮੌਸਮ ਗਈ, ਇਹ ਨਹੀਂ ਹੁਣ ਲਾਉਣੀਆਂ।
ਕੀ ਕੀ?
ਭਿੰਡੀਆਂ।
ਭਿੰਡੀਆਂ, ਹਾਂ, ਭਿੰਡੀ ਨਹੀਂ ਲਾਉਣੀ ਹੈਗੀ।
ਇਹਦੀ ਮੌਸਮ ਗਈ ਹੈ, ਖਾ ਚੁੱਕੇ।
ਤੇ ਗੋਭੀ ਪਈ ਆ ਅੰਦਰ, ਫੁੱਲ ਲਿਆਂਦੀ, ਉਹ ਲਾਉਣੀ ਆ। ਚਲੋ, ਇਹ ਮੈਂ ਤਾਂ ਤੁਹਾਨੂੰ ਪਤਾ ਹੀ ਆ ਵੀ
ਕੰਮ ਕਰਾਉਣ ਲਈ ਸੰਪਰਕ ਕਰ ਸਕਦੇ ਹੋ।
ਹਾਂ, ਨਹੀਂ, ਮਾੜਾ ਮੋਟਾ ਕਈ ਵਾਰ ਜੀ ਕਰਦਾ ਹੁੰਦਾ ਨਾ ਵੀ ਕਿਸੇ ਦਾ ਵੀ ਅਸੀਂ ਵੀ ਲਾਈਏ ਸਬਜ਼ੀ, ਤਾਂ ਆ ਸਕਦਾ।
ਜੀ ਜੋ ਕਰਦਾ, ਗਰਮੀ ਪੈਂਦੀ ਆ।
ਸਹੀ ਗੱਲ ਆ।
ਭਾਈ ਕਿਲੋ ਲਾਈ, ਕਿਲੋ।
ਤੁਸੀਂ ਕਿਆਰਾ ਦੇਖੋ ਇਹ 'ਚ ਬਾਈ, ਇੰਨੇ ਕੁ ਰੋੜੇ ਤੇ ਰੋੜਾ ਖਾਨਾ ਇੰਨਾ, ਦੇਖੋ ਹਲੇ ਵੀ ਬਾਲਟੀ ਭਰੀ ਪਈ ਆ।
ਐਂ ਕਹਿ ਦਿੰਦੇ।
ਤੁਸੀਂ ਕਹੋਗੇ ਵੱਟ ਇੰਨੀ ਮੋਟੀ ਕਾਹਤੇ ਕਰੀ ਆ? ਵੱਟਾਂ ਜਾਣ ਕੇ ਮੋਟੀਆਂ ਕਰੀਆਂ ਨੇ। ਇਹ ਤਿਆਰ ਕਰੀ ਗਾਜਰ ਲਾਈ ਆ ਵਿੱਚ, ਉਹਦੇ ਵਾਸਤੇ ਕਹਿੰਦੇ ਗਾਜਰ ਨੂੰ ਔਰ ਮੂਲੀ ਨੂੰ ਜਿੰਨੀ ਵੱਟ ਮੋਟੀ ਹੋਊਗੀ।
ਦੋਏ ਵੱਟਾਂ ਮੈਂ ਲਾਈਆਂ, ਤਿੰਨੇ ਚਾਰੇ ਭਾਈ।
ਹਾਂ, ਇਹ 'ਚ ਕੋਈ ਝੂਠ ਨਹੀਂ ਭਾਈ, ਮੇਰੇ ਤੋਂ ਝੁਕ ਨਹੀਂ ਹੋ ਰਿਹਾ। ਲੱਕ ਕਰਕੇ, ਮੇਰਾ ਲੱਕ ਬਹੁਤ ਦੁਖਦਾ। ਚਲੋ ਹੁਣ ਮੈਂ ਕਰਾਂ ਇਹਨੂੰ ਦੇ ਦੇਵਾਂ ਲੀਕਾਂ ਕੱਢ ਕੇ ਮਨਪ੍ਰੀਤ ਨੂੰ। ਫਿਰ ਲੀਕਾਂ ਕੱਢਣ ਤੋਂ ਬਾਅਦ ਇਹਨਾਂ ਨੂੰ ਕਰਦੇ ਪਰੇ ਮਾੜੀਆਂ ਜਿਹੀਆਂ, ਫਿਰ ਆਹ ਜਿੰਨੀ ਫਾਲਤੂ ਪਈ ਆ, ਇਹ ਲਾ ਦੇ। ਖੁੱਲ੍ਹੀਆਂ ਨੇ ਪੁੜੀਆਂ, ਡੋਲ੍ਹ ਨਾ ਦੇਈਂ।
ਆਹ ਨਾ ਜਿਹੜੀ ਆਹ ਮਿੱਟੀ ਆ ਮਨਪ੍ਰੀਤ, ਆਹ ਕਰੋੜ ਲਾ ਚਾਹੇ।
ਠੀਕ ਆ, ਇਹੀ ਕਰੂੰਗੀ। ਮਾੜੀ ਜਿਹੀ ਮੋਟੀ ਜਿਹੀ ਹੋ ਜਵੇ।
ਇਹਨੂੰ ਉੱਪਰੋਂ ਥੱਪੜ ਫਿਰ ਪਹਿਲਾਂ ਕਹੀ ਨਾਲ, ਐਵੇਂ ਐਵੇਂ, ਜ਼ਿਆਦਾ ਨਾ ਦੱਬੀਂ, ਬਸ ਇੱਕ ਸਿਰ ਸਿਰ ਭੰਨ ਦੇ ਫਿਰ, ਤਾਂ ਹੀ ਮਿੱਟੀ ਖੜੂਗੀ।
ਇੱਥੋਂ ਤਾਂ ਬਥੇਰੀ ਮੋਟੀ ਆ, ਮੂਹਰਿਓਂ ਮਾੜੀ ਜਿਹੀ ਪਤਲੀ ਲੱਗਦੀ।
ਇੱਧਰੋਂ ਪਤਲੀ ਲੱਗਦੀ ਆ ਹਨਾ?
ਉਹ ਜ਼ਿਆਦਾ ਮੋਟੀ ਹੋ ਗਈ, ਇਹ ਹੁਣ ਮਾੜੀ ਲੱਗਦੀ ਆ ਇਹਦੇ।
ਉਹ ਜਿਵੇਂ ਕਹਿੰਦੇ ਵੀ ਤਕੜੇ ਸਾਹਮਣੇ ਮਾੜਾ ਹੋਰ ਵੀ ਮਾੜਾ ਲੱਗੀ ਜਾਂਦਾ। ਹਾਂ, ਐਂ ਨਾ ਕਰ, ਇੱਥੋਂ ਹੀ ਕਹੀ ਸਿੱਟੀ ਚੱਲ। ਹਾਂ। ਚਲੋ, ਆਪਾਂ ਵੀ ਕੱਢਦੇ ਹਾਂ ਲੀਕਾਂ, ਫੇਰ ਮਿਲਦੇ ਹਾਂ ਤੁਹਾਨੂੰ। ਦੱਸੇ ਦੀ ਭੈਣ ਦੀ ਲੰਨ, ਸਿੰਗ ਵੀ ਨਾਲ ਲੱਗੇ ਹੋਏ, ਕਿਹੜੇ ਹਿਸਾਬ ਨਾਲ ਫਸਾਈ ਬੈਠੀ ਆ। ਲਾ ਫੜ। ਇਹ ਚਾਰੀ ਨਹੀਂ ਨਾ ਪੈਂਦੀ। ਆ ਫੜ ਤਾਂ ਇੱਧਰ। ਆ ਲੱਗ ਗਿਆ ਪਰਚੀ ਉਰੇ ਹੁਣ। ਉਹ ਹੈ ਭੈਣ ਚੋਦ ਦੀ, ਸਿੰਗ ਫਸਾਉਂਦੀ ਆ ਉੱਥੇ, ਜਿੱਥੇ ਵੀ ਦਿਖੇ ਨਾ ਇਹਨੂੰ।
ਖੁੱਲਣਾ ਨਹੀਂ ਹੈਗਾ ਤੇਰੇ ਲੱਗਦਾ ਫਿਰ। ਇੱਕ ਅੱਗੇ ਕੁੰਡਾ ਵੱਢਿਆ ਹੋਇਆ ਪਹਿਲਾਂ ਆਕਣ। ਉਹਨਾਂ ਦੇ ਸਿੰਗ ਦਾ ਕਟਾ ਕੇ ਰੱਖੀ। ਗਾਹਾਂ ਨੂੰ ਕਾਹਤੋਂ ਲੈ ਕੇ ਜਾਂਦੀ ਆ, ਦੇਖ ਲੈ।
ਵੀ ਵੱਢੇ ਨਾ।
ਫਿਰ ਖੜੀ
ਹੜੇ, ਖਿੱਚੇ ਤੈਨੂੰ।
ਫਿਰ ਖੜੀ ਰਹਿ।
ਵੀ ਵੱਢਦਾ ਕਾਹਤੇ ਆ ਮੈਨੂੰ? ਹਾਂ। ਸਿੰਗ ਨੂੰ, ਇਹਨੂੰ ਕੁੰਡੇ ਨੂੰ। ਆ ਲੈ। ਸਾਲਾ ਇੱਥੇ ਘਾਸਾ ਨਹੀਂ ਪੈਂਦਾ।
ਉਹ ਜਿੱਥੇ ਪਿਆ ਹੋਇਆ ਉੱਥੇ ਹੀ ਵੱਢ ਲਾ।
ਖਿੱਚ ਕੇ ਰੱਖ, ਜਦ ਪੈਣ ਲੱਗਦਾ ਜਦ ਸਿੰਗ ਲਿਆਉਂਦੀ ਆ। ਬਹਿ ਜਾ ਪਟੜੀ ਤੇ। ਪਟੜੀ ਲੈ ਕੇ ਬਹਿ ਜਾ, ਇੰਨਾ ਸੌਖਾ ਨਹੀਂ ਵੀ ਸੌਖਾ ਵੱਢ ਹੋ ਜੂ।
ਹੁਣ ਰੁਕ ਜਾ, ਵੱਢ ਹੋਊਗਾ ਫਿਰ ਤੈਨੂੰ। ਲੈ ਅੱਜ ਮੈਂ ਕਹਾਂ ਲੈ ਅੱਜ ਤਾਂ ਰਿੰਗਦੀ ਆ ਵੀ ਨਹੀਂ ਹੈਗੀ, ਚੱਲ ਟਾਈਮ ਤੇ ਹੀ ਆਈ ਆ।
ਮੈਨੂੰ ਦਿਖਦਾ ਨਹੀਂ, ਖਿੱਚ ਕੇ ਰੱਖ।
ਮੈਨੂੰ ਤੇ ਪਤਾ ਵੀ ਹਾਂ ਕਾਰਾ ਕਰਿਆ ਹੋਇਆ ਇਹਨੇ। ਬਸ ਵੱਢ ਹੋ ਗਿਆ, ਵੱਢ ਹੋ ਗਿਆ।
ਚੀਰ ਹੋ ਗਿਆ ਅੱਧਾ ਤਾਂ।
ਹਾਂ ਹਾਂ, ਵਿੱਚ ਚਲੀ ਗਈ ਹੁਣ ਤਾਰ ਹੀ। ਅੱਧ ਤੋਂ ਵੱਧ ਚੀਰ ਹੋ ਗਿਆ ਬਸ। ਐ ਨਾ ਕੱਲੇ ਬਲੇਡ ਨਾਲ ਨਹੀਂ ਚੀਰ ਹੁੰਦਾ, ਇਹਦੇ ਨਾਲ ਸਪੋਰਟ ਵੀ ਹੋ ਜਾਂਦੀ ਆ। ਦਮ ਲੈ ਲਾ ਮਾੜਾ ਜਿਹਾ। ਤੇਰਾ ਹੀ ਭਲਾ ਕਰਦੇ ਆ, ਰੁਕ ਜਾ ਹੁਣ। ਖਬਰਾਂ ਕੱਦੀ ਕੁ ਲਮਕਦੀ ਆ। 2 ਮਿੰਟ ਰੁਕ ਜਾ ਹੋਰ।
ਮੇਰੇ ਲੱਕ ਬਹੁਤ ਦਰਦ ਕਰਦਾ ਹੈ। ਕਰ ਫੋਕਸ ਸਿੰਗਲ ਤੇ।
ਕਿੱਥੇ ਨੇ ਕੰਮ ਛੇੜਿਆ ਤੜਕੇ। ਆਹ, ਚਲ ਬਸ। ਹੁਣ ਧਿਆਨ ਨਾਲ ਪਰੇ ਨੂੰ ਰਹੋ, ਨਹੀਂ ਕਲੱਚ ਝੂਟਾ ਮਾਰਨਾ।
ਕੱਢ।
ਇੱਥੇ ਨਾ ਬਹੁਤ, ਜਿੱਥੇ ਤੋੜਿਆ ਉੱਥੋਂ ਕਰ।
ਖਿੱਚ ਸਿੰਗ, ਹੋਰ ਖਿੱਚ ਪਰੇ ਨੂੰ ਖਿੱਚ। ਖੜ ਜਾ ਭੈਣ ਚੋਦ। ਮਾੜਾ ਮੂੰਹ ਮਾੜਾ ਇੱਥੋਂ ਫੜ ਕੇ ਇੱਧਰ ਨੂੰ ਮੋੜ, ਮੂੰਹ ਮੋੜ। ਇਹ 'ਚ ਛੈਣੀ ਪਾ ਕੇ ਕੱਢਾਂ। ਖਿੱਚ ਮਾੜਾ ਜਿਹਾ, ਖਿੱਚ, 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 ਖਿੱਚ। ਜਿੰਨਾ ਖਿੱਚੇਂਗੀ ਇਹਦੇ ਨਾਲ ਹੀ ਛੈਣੀ ਪੈ ਜਾਣੀ ਇਹਦੇ ਖਿੱਚਣ ਨਾਲੇ। ਪੈ ਗਈ, ਪੈ ਗਈ, ਪੈ ਗਈ। ਇੱਕ ਮਿੰਟ। ਕਿੱਥੇ ਗਿਆ ਉਹ ਕੁੰਡਾ? ਕਿੱਥੇ? ਲੈ ਚਾਹ ਪਾਇਆ। ਰਾਉਂਡ ਅਪ ਕਰ ਲਓ, ਪੰਪ ਧੋ ਲਓ ਸਰਫ ਨਾਲ। ਦੇਖੋ ਸਰਫ ਕਿੰਨੀ ਪਾਈ ਆ, ਤਾਂ ਸਬਜ਼ੀ ਤੇ ਸਪਰੇਅ ਹੋਣੀ ਆ। ਇੰਨਾ ਪੰਪ ਧੋਣਾ ਪੈਂਦਾ। ਪਹਿਲਾਂ ਰਾਉਂਡ ਅਪ ਚ ਯੂਰੀਆ ਪਾਈ ਜਾਓ। ਤੇ ਇਹ ਵੀ ਡਰ ਰਹਿੰਦਾ ਕਿ ਪੱਤੇ ਤੇ ਨਾ ਦਵਾਈ ਪੈ ਗਈ ਹੋਵੇ ਹੋਰ ਪਾਸੇ।
ਕੂਹੀ ਭਰਤੀ ਆਪਾਂ ਨੇ, ਸਾਰੇ ਪੁੱਛਿਆ ਕੂਹੀ ਦਾ ਕੀ ਬਣਿਆ, ਕੂਹੀ ਦਾ ਕੀ ਬਣਿਆ, ਕੂਹੀ ਗਈ ਭਰੀ। ਦੇਖੋ, ਥੋੜ੍ਹਾ ਜਿਹਾ ਫਰਸ਼ ਇਹਦੇ ਨਾਲੋਂ ਉੱਚਾ ਚੱਕ ਕੇ ਲਾਤਾ ਇਹ, ਪਰ ਹੁਣ ਇੱਥੇ ਰੇਤਾ ਪਾਇਆ ਹੋਇਆ ਆ ਮੇਰੀ ਫੁਕਰੀ ਤੀ। ਤੇ ਅਮਰੂਦ ਦਾ ਬਹੁਤ ਜ਼ਿਆਦਾ ਉਰਲਾ ਸੀ ਇੱਧਰ ਨੂੰ, ਹੈ ਨਾ, ਤੇ ਮੰਨ ਲਓ ਅੱਧੇ ਵਿਹੜੇ ਤੱਕ ਅਮਰੂਦ ਦੇ ਵਿਛਿਆ ਪਿਆ ਤਾ। ਅੱਜ ਫਿਰ ਆਹ ਤਿੰਨ ਟਾਹਣੇ ਅਮਰੂਦ ਦੇ ਵੱਢੇ, ਹਨਾ। ਹੁਣ ਕੀ ਕਰਾਂਗੇ ਆਪਾਂ, ਇਹ ਜਿਹੜੀ ਮਿੱਟੀ ਬਚ ਗਈ, ਇਹਨੂੰ ਚੱਕ ਕੇ ਇਹ 'ਚ ਪਾ ਦਾਂਗੇ ਕਿਆਰੀ 'ਚ। ਨਾਲ ਤਾਂ ਕਿਆਰੀ ਉੱਚੀ ਹੋ ਜੂਗੀ, ਨਾਲ ਜਿਹੜਾ ਮਾੜਾ ਮੋਟਾ ਕਿਤੇ ਪਾਣੀ ਲੱਗ ਜਾਂਦਾ, ਉਹ ਨਹੀਂ ਲੱਗੂਗਾ। ਹਾਂ ਪੁੱਤ, ਕੀ ਕਹਿਣਾ? ਬੋਲ। ਸੱਟ ਨਾ ਖਾ ਲਈਂ ਗਿਰ ਕੇ।
ਆ ਦੇਖੋ, ਉਰੇ ਆਓ। ਆਜੋ, ਦੱਸਾਂ ਕਿਵੇਂ ਬੀਜ ਪੱਕ ਰਹੇ ਆ।
ਕਾਹਦੇ ਬੀਜ?
ਅਮਰੂਦ ਮਤਲਬ।
ਤੋੜੀਂ ਨਾ।
ਦੇਖੋ।
ਲੱਗਿਆ ਰਹਿਣ ਦੇ।
ਪੂਰਾ ਪੱਕਿਆ। ਆ ਦੇਖੋ, ਇਹਦਾ ਦੋਸਤ ਹੀ ਆੜੂ ਦਾ ਸੀਗਾ, ਕਿੱਡਾ ਹੋ ਗਿਆ
ਹਾਂ, ਇਹਦੀ ਜੜ ਚ ਆੜੂ ਆ। ਇਹ ਆੜੂ ਕੱਢ ਕੇ ਲਾਉਣਾ ਕੱਲ੍ਹ ਨੂੰ ਆਪਾਂ ਨੇ। ਨੂਰ ਦਾ ਪਰਸ ਦੇਖ ਲਓ। ਨਾ ਪੁੱਤ, ਸ਼ਾਮ ਨੂੰ ਨੀ ਝੂਟੀ ਦਾ ਦਰਖਤਾਂ ਨੂੰ। ਸੌਂ ਜਾਂਦੇ ਨੂੰ, ਟੁੱਟ ਜੂ।
ਤੋੜਦਾ?
ਨਾ ਪੁੱਤ। ਘਈਆ ਦੇਖੋ ਤੁਹਾਨੂੰ, ਘਈਆ ਦਿਖਾਉਣ ਲੱਗਿਆ। ਹਾਂ, ਦੇਖੋ, ਛੋਟਾ ਜਿਹਾ ਘਈਆ, ਛੋਟਾ ਜਿਹਾ ਕਾ, ਛੋਟਾ ਜਿਹਾ ਉੱਪਰ।
ਆਹ ਦੇਖੋ, ਸਭ ਤੋਂ ਬੜਾ।
ਕੱਲ੍ਹ ਇਹਨਾਂ ਨੂੰ ਸਪਰੇਅ ਕਰਾਂਗੇ। ਅੱਜ ਸਪਰੇਅ ਲਿਆਂਦੀ ਆ 1200 ਰੁਪਏ ਪੰਪ ਦੀ। ਕੱਲ੍ਹ ਨੂੰ ਸਪਰੇਅ ਕਰਾਂਗੇ। ਇਹ ਦੇਖੋ ਫਲ ਲੱਗਦਾ, ਉਹਦੇ ਨਾਲ ਬਹੁਤ ਫਲ ਪੈਂਦਾ। ਅੱਜ ਮੈਂ ਰਾਉਂਡ ਦੋ ਨੇ, ਰਾਉਂਡ ਅਪ ਕਰਨ ਕਰਕੇ ਮੈਂ ਪੰਪ ਧੋਤਾ।
ਦੇਖੋ ਇੱਕ ਹੋਰ ਆ।
ਤੇ ਇਹ ਤਾਂ ਬਹੁਤ ਐਦਾਂ ਖਰਾਬ ਹੋ ਜਾਂਦੇ ਆ, ਐਦਾਂ ਨਾ ਜਿਵੇਂ ਲਾਲ ਲਾਲ ਜਿਹਾ ਹੋ ਕੇ ਖਰਾਬ ਹੋ ਜਾਂਦਾ, ਐਦਾਂ ਖਰਾਬ ਹੋ ਜਾਂਦਾ।
ਹੋਰ ਵੀ ਨੇ ਵਿੱਚ।
ਹੈਗੇ ਬਹੁਤ ਆ ਚੂਹੇ ਤੂੰ ਵਿੱਚ, ਭਰਿੰਡਾਂ ਵੀ ਨੇ। ਆ ਚੂਹਾ ਤਾਂ ਬਥੇਰਾ ਪੁੱਤ, ਭਰਿੰਡਾਂ ਵੀ ਬਹੁਤ ਆ।
ਭਰਿੰਡਾਂ ਤਾਂ।
ਆ ਚੂਹਾ ਤਾਂ ਮੈਂ ਦੇਖ ਲਿਆ ਸੀ, ਇੱਕ ਇੱਕ ਕਰਕੇ ਬਥੇਰੇ ਲੱਗੇ। ਆਇਆ ਤੂੰ, ਆ ਫੜੀਂ, ਕਰੇਲਾ ਵੀ ਦਿਖਾਵਾਂ ਫਿਰ। ਇਹ ਆ ਦੇਖ ਲਓ, ਕਰੇਲਾ ਲੱਗਿਆ, ਕਰੇਲਾ, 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 ਕਰੇਲਾ। ਆ ਦੇਖੋ ਕਰੇਲਾ। ਬਸ ਮੈਂ ਵੀ ਆ ਗਿਆ। ਜੰਮ ਜੂਗੀ ਅੰਦਰ ਬਰਫ਼।